ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬਾਈ, ਨਾਂ ਦੱਸ ਦਿਓ ਪਹਿਲਾਂ ਆਪਣਾ।
ਮੇਰਾ ਨਾਮ ਗੁਰਪ੍ਰੀਤ ਜੀ, ਮੈਂ Sidhu brother New Holland agency Mansa ਤੋਂ ਬੋਲ ਰਿਹਾ।
ਠੀਕ। ਠੀਕ ਆ ਬਾਈ।
ਇਹ ਆਪਣਾ 3630 super plus tractor ਆਇਆ ਜੀ।
ਨਿਊ ਹਾਲੈਂਡ ਦੀ ਡੀਲਰਸ਼ਿਪ ਆ ਬਾਈ?
ਨਿਊ ਹਾਲੈਂਡ ਦਾ ਜੀ।
ਆਪਣੀ ਡੀਲਰਸ਼ਿਪ ਆ ਬਾਈ ਦੀ?
ਹਾਂਜੀ, ਆਪਣੀ ਡੀਲਰਸ਼ਿਪ ਹੈ ਜੀ।
ਠੀਕ ਆ ਬਾਈ।
ਇਹਦੇ ਵਿੱਚ ਹੁਣ ਨਵਾਂ ਕੰਪਨੀ ਨੇ ਸਲੈਂਸਰ ਬਾਹਰ ਕਰਤਾ ਜੀ ਇਹਦਾ।
ਸਲੈਂਸਰ ਬਾਹਰ ਆ ਬਾਈ ਜੀ?
ਹਾਂਜੀ, ਇਹਦਾ ਸਲੈਂਸਰ ਬਾਹਰ ਕਰਤਾ।
ਆ ਕਿਵੇਂ ਪਤਾ ਲੱਗਿਆ, ਦੱਸ ਦਿਓ ਸਲੈਂਸਰ ਕੀ ਫਾਇਦਾ ਬਾਈ ਦਾ?
ਪਹਿਲਾਂ ਲੋਕ ਕਰਦੇ ਸੀ। ਇਹ ਬਸ ਕੰਪਨੀ ਨੇ ਐ ਮੋਡੀਫਾਈ ਕਰਿਆ ਹੋਇਆ ਜੀ।
ਅੱਛਾ ਬਾਈ, ਤੇ ਦੇਖਣ ਨੂੰ ਸੋਹਣਾ ਲੱਗਦਾ ਹਾਂ ਬਾਈ।
ਹਾਂਜੀ, ਵੀ ਦੇਖਣ ਨੂੰ ਸੋਹਣਾ ਲੱਗਦਾ ਜੀ। ਇਹ ਸਿੰਪਲ ਰੰਗ ਚ ਹੈ ਜੀ।
ਠੀਕ ਹੈ, ਬੰਪਰ ਸਿੰਪਲ ਹੈ ਬੰਪਰ ਵੇਟ ਦੱਸ ਦਿਓ ਬਾਈ।
ਤੇ ਇਹ ਆਪਣਾ 70 ਕਿਲੋ ਦਾ weight ਆ ਰਿਹਾ ਜੀ ਨਾਲ।
ਠੀਕ ਆ ਬਾਈ, ਇਹ ਲੋਹੀ ਆ ਪ੍ਰੋਪਰ ਬਾਈ ਕਿ ਭਰਿਆ ਹੋਇਆ?
ਹਾਂਜੀ, ਇਹ ਪ੍ਰੋਪਰ ਲੋਹਾ ਹੈ ਜੀ।
ਲੋਹਾ ਹੀ ਆ ਬਾਈ।
ਹਾਂਜੀ।
ਠੀਕ ਆ ਬਾਈ।
ਇਹ ਇਨਲਾਈਨ ਪੰਪ ਦੇ ਵਿੱਚ ਹੈ ਜੀ, ਮਾਈਕੋ ਪੰਪ ਕਹਿ ਦਿੰਦੇ ਆ ਜਿਹਨੂੰ ਆਪਾਂ, ਇਨਲਾਈਨ ਦੇ ਪੰਪ 'ਚ ਹੈ ਇਹ।
ਇਨਲਾਈਨ, ਠੀਕ ਆ। ਵਾਹ ਜੀ ਵਾਹ ਬਾਈ।
ਇਹ 50 HP ਦੀ ਕੈਟਾਗਰੀ 'ਚ ਹੈ ਜੀ ਟਰੈਕਟਰ ਆਪਣਾ।
50 HP ਬਾਈ ਜੀ।
ਪਾਵਰ ਸਟੀਅਰਿੰਗ ਹੈ ਜੀ।
ਪਾਵਰ ਸਟੀਅਰਿੰਗ ਆ ਬਾਈ ਜੀ।
16 ਦੇ ਟਾਇਰ ਨੇ ਜੀ, 16 9 28 ਦੇ ਟਾਇਰ ਨੇ।
16 9 ਟਾਇਰ ਦੇ ਨਵੇਂ ਬਾਈ, ਗੁੱਡੀਅਰ ਦੇ ਨੇ ਬਾਈ ਜੀ।
ਹਾਂਜੀ ਬਿਲਕੁਲ, ਹਾਂਜੀ ਹਾਂਜੀ।
ਤੇ ਫਰੰਟ ਵਾਲੇ ਬਾਈ?
ਵੱਡੀ ਸੀਟ ਹੈ ਜੀ। ਇਹ ਫਰੰਟ ਵਾਲੇ ਟਾਇਰ ਹੈਗੇ ਜੀ ਆਪਣੇ 750 16 ਜੀ।
ਠੀਕ ਆ ਬਾਈ। 750 16 ਬਾਈ ਜੀ।
ਹਾਂਜੀ ਹਾਂਜੀ, ਇਹ ਕੰਪਨੀ ਵੱਲੋਂ।
ਠੀਕ ਆ ਬਾਈ, ਇਹ ਵੀ ਆਹ ਹੁੱਡ ਲੱਗਿਆ ਹੋਇਆ ਬਾਈ ਜੀ।
ਹਾਂਜੀ ਹਾਂਜੀ।
ਇਹ ਛਤਰੀ ਹੀ ਦੇਣੀ ਆ ਬਾਈ?
ਇਹ ਛਤਰੀ ਆਈ ਆਉਂਦੀ ਹੈ ਜੀ। ਇਹਦੇ ਜਿਹੜੇ ਮਗਰਾੜ ਨੇ, ਜਿਨ੍ਹਾਂ ਨੂੰ ਫੈਂਡਰ ਕਹਿ ਦਿੰਦੇ ਆ ਆਪਾਂ, ਇਹ ਛਤਰੀ ਦੇ ਵਿੱਚ ਕਸੇ ਹੋਏ ਆ, ਨਾ ਕਿ ਛਤਰੀ ਇਹਨਾਂ 'ਚ ਕਸੀ ਹੈ, ਛਤਰੀ ਟਿਊਬਾਂ ਦੇ ਵਿੱਚ ਕਸੀ ਹੋਈ ਹੈ।
ਠੀਕ ਆ ਬਾਈ ਜੀ ਬਾਈ। ਅੱਛਾ, ਛਤਰੀ ਕਹਾਂ ਇੱਥੇ ਕਸੀ ਹੈ ਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਇਹਦੇ ਨਾਲ ਮਜ਼ਬੂਤੀ ਵੱਧ ਗਈ ਬਾਈ।
ਇਹ ਮਤਲਬ ਕਿ ਵੀ ਜੇ ਟਰੈਕਟਰ ਕੱਲ ਨੂੰ ਪਲਟੀ ਖਾਂਦਾ ਹੈ ਤਾਂ ਡਰਾਈਵਰ ਤੇ ਵਜਨ ਨਾ ਆਵੇ, ਇਹ ਇਸੇ ਕਰਕੇ ਹੈਗਾ।
ਅੱਛਾ ਬਾਈ। ਠੀਕ ਆ ਬਾਈ ਜੀ।
ਬਾਹਰਲੇ ਦੇਸ਼ਾਂ 'ਚ ਵੀ ਇਹ ਹੁੱਡ ਨਾਲ ਹੀ ਟਰੈਕਟਰ ਪਾਸ ਹੁੰਦਾ ਹੁੰਦਾ ਹੈ।
ਠੀਕ ਆ, ਮਤਲਬ
ਇੱਕ ਆਪਣਾ ਜੀ ਜਿਹੜੀ ਇਹਦੀ ਲਿਫਟ ਕਪੈਸਿਟੀ ਹੈ ਉਹ 2700 ਹੈ ਵੀ।
2700 ਕਿਲੋ ਬਾਈ।
ਹਾਂਜੀ, ਸੁਪਰ ਸੀਡਰ ਪਾਉਣਾ ਹੈ, ਪਲੰਟਰ ਪਾਉਣਾ ਹੈ ਮੱਕੀ ਵਾਲਾ, ਬੜੇ ਆਰਾਮ ਨਾਲ ਵਜਨ ਚੱਕ ਸਕੇ ਜੀ।
ਚੱਕ ਸਕਦਾ ਬਾਈ ਜੀ।
ਉਹ ਜੈਕ ਮਤਲਬ ਕਿ ਸਪੈਸ਼ਲ ਇਸੇ ਕਰਕੇ ਕੰਪਨੀ ਨੇ ਲਾਇਆ।
ਮਤਲਬ 27 ਕੁਇੰਟਲ ਹੈਗਾ ਬਾਈ ਦਾ ਲਿਫਟ ਕਪੈਸਿਟੀ।
ਹਾਂਜੀ ਹਾਂਜੀ, 27 ਕੁਇੰਟਲ ਦੀ ਕਪੈਸਿਟੀ ਹੈ ਜੀ ਇਹਦੀ।
ਠੀਕ ਆ ਬਾਈ, ਠੀਕ ਆ। ਤੇ ਲਾਈਟਾਂ ਲੱਗੀਆਂ ਨੇ ਪਿੱਛੇ ਹਨਾ ਬਾਈ ਜੀ, ਬੜੇ ਸੋਹਣੇ।
ਹਾਂਜੀ, LED ਲਾਈਟਾਂ ਨੇ ਜੀ।
ਠੀਕ ਆ ਬਾਈ।
LED ਇਹਦੇ ਮਤਲਬ ਕਿ ਇੰਡੀਕੇਟਰ ਆ ਗਏ, LED ਲਾਈਟਾਂ, ਫਰੰਟ ਵੀ LED ਲੱਗੀਆਂ ਹੋਈਆਂ ਨੇ ਜੀ।
ਫਰੰਟ ਵੀ ਐਲਈਡੀ ਨੇ ਬਾਈ ਜੀ।
ਹਾਂਜੀ,
ਵਾਹ ਜੀ ਵਾਹ ਬਾਈ।
ਜਿਹੜੀਆਂ ਫਰੰਟ 'ਚ ਲਾਈਟਾਂ ਨੇ, ਆਹ ਵੇਖੋ LED ਲੱਗੀਆਂ ਹੋਈਆਂ ਜੀ।
ਆ ਵੀ ਐਲਈਡੀ ਨੇ ਬਾਈ।
ਹਾਂਜੀ, ਇਹਨਾਂ ਦੇ ਵਿੱਚ ਵੀ LED ਨੇ ਜੀ, ਫਰੰਟ ਲਾਈਟਾਂ LED ਨੇ ਜੀ ਵਿੱਚ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ। ਤੇ ਵਾਰੰਟੀ ਕੀ ਆ ਬਾਈ ਦੀ ਆਪਣੀ ਨਵੀਂ ਦੀ?
ਇਹਦੀ 6 ਸਾਲਾਂ ਦੀ ਵਾਰੰਟੀ ਹੈ ਜੀ।
ਸਾਰੇ ਟਰੈਕਟਰ ਦੀ ਬਾਈ ਜੀ?
ਨਹੀਂ ਜੀ, ਗੇਅਰ ਲਿਫਟ ਇੰਜਨ ਦੀ 6 ਸਾਲ ਦੀ ਵਾਰੰਟੀ ਹੈ।
ਠੀਕ ਆ ਬਾਈ ਜੀ।
ਜਿਹੜਾ ਵੀ ਆਪਣਾ ਇਲੈਕਟ੍ਰੋਨਿਕ ਆ ਗਿਆ, ਸੈਲਫ, ਅਲਟਰਨੇਟਰ, ਬੈਟਰੀ, ਵਾਇਰ ਦੀ, ਉਹਦੀ 1 ਸਾਲ ਦੀ ਵਾਰੰਟੀ ਹੈ।
ਉਹਦੀ 1 ਸਾਲ ਦੀ ਆ ਬਾਈ।
ਉਹਦੀ 1 ਸਾਲ ਦੀ ਵਾਰੰਟੀ ਹੈ, ਘਸਣ ਵਾਲੀ ਚੀਜ਼ ਦੀ ਕੋਈ ਵਾਰੰਟੀ ਨਹੀਂ।
ਠੀਕ ਆ। ਮੈਂ ਟਾਇਰ ਟੂਰ ਕਹਦੇ ਆਪਾਂ ਜਿਵੇਂ ਬਾਈ। ਠੀਕ ਆ ਬਾਈ, ਉਹਦੀ ਵੀ ਵਾਰੰਟੀ ਹੈਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ ਜੀ, ਠੀਕ ਆ। ਇਹ ਆ 50 HP ਜੀ ਆਪਾਂ ਲਵੇ ਇਹ?
ਇਹ ਆਪਣੇ ਕੋਲ 50 HP ਦੀ ਕੈਟਾਗਰੀ 'ਚ ਹੈ ਜੀ।
ਤੇ ਹੋਰ ਇਹ ਤੋਂ ਮਤਲਬ 55 HP, 60 ਚ ਉਹ ਹੈਗੇ ਨੇ ਆਪਣੇ ਜੀ?
ਉਹ ਆਪਣੇ ਕੋਲ ਸਪੈਸ਼ਲ ਐਡੀਸ਼ਨ ਆ ਗਿਆ ਜੀ।
ਆਹ ਦੀ ਸਪੈਸ਼ਲ ਐਡੀਸ਼ਨ ਬਾਈ ਜੀ, ਜਿਵੇਂ ਆਹ ਖੜੇ ਨੇ ਬਾਈ।
ਹਾਂਜੀ, ਮਤਲਬ ਕਿ ਇਹ ਟਰਬੋ ਹੈ, ਰੂਟਰ ਪੰਪ ਦੇ ਵਿੱਚ ਹੈ ਜੀ।
ਰੂਟਰ ਪੰਪ ਜੀ।
ਹਾਂ, ਇਹ ਟਰਬੋ ਹੈ, ਕਲਰ ਮੈਟੈਲਿਕ ਹੈ ਜੀ ਇਹਦੇ।
ਕਲਰ ਮੈਟੈਲਿਕ ਆ ਜੀ। ਠੀਕ ਆ ਜੀ, ਵਾਹ ਜੀ।
ਹਾਂਜੀ, ਇੱਕ ਇਹਦੇ ਵੇਟ ਲੱਗੇ ਮਿਲਣਗੇ, ਆਰਮ ਰੈਸਟ ਸੀਟ ਮਿਲੂਗੀ ਤੁਹਾਨੂੰ।
ਆਰਮ ਰੈਸਟ ਸੀਟ ਆ ਬਾਈ ਜੀ।
ਹਾਂਜੀ ਹਾਂਜੀ।
ਠੀਕ ਆ ਬਾਈ। ਟਾਇਰ ਇਹਦੇ 16 28 ਦੇ ਨਾ ਬਾਈ?
ਟਾਇਰ ਸੇਮ ਨੇ ਜੀ, 16 9 28 ਜੀ ਤੇ 750 16 ਜੀ।
ਟਾਇਰ ਸੇਮ ਨੇ ਬਾਈ। ਠੀਕ ਹੈ ਜੀ। 750 16 ਬਾਈ ਜੀ।
ਹਾਂਜੀ ਹਾਂਜੀ।
ਠੀਕ ਆ ਬਾਈ। ਵੇਟ ਦੇ ਆਹ ਜਿਹੜਾ ਬੰਪਰ ਆ ਬਾਈ 70 ਕਿਲੋ।
ਵੇਟ ਇਹਦੇ ਵੀ ਇਹ 70 ਕਿਲੋ ਦਾ ਵੇਟ ਹੈ ਜੀ।
ਤੇ ਆਹ ਬਾਈ ਜੀ, ਪਾਵਰ ਸਟੀਅਰਿੰਗ ਆ ਬਾਈ ਜੀ।
ਹਾਂਜੀ, ਪਾਵਰ ਸਟੀਅਰਿੰਗ ਨੇ ਜੀ।
ਤੇ ਇੰਜਨ ਬਾਰੇ ਦੱਸ ਦਿਓ ਮਾੜਾ ਬਾਈ ਦਾ।
ਇੰਜਨ ਜੀ ਇਹ ਚ ਬਸ ਉਹੀ ਇਹ ਚ ਰੂਟਰ ਪੰਪ ਆਉਂਦਾ ਜੀ, ਟਰਬੋ ਲੱਗਿਆ ਹੋਇਆ ਜੀ।
ਠੀਕ ਆ ਬਾਈ ਜੀ। ਟਰਬੋ ਲੱਗਿਆ ਹੋਇਆ ਬਾਈ ਜੀ।
ਇਹ ਟਰੈਕਟਰ ਮਤਲਬ ਕਿ 57 HP ਆਪਣਾ ਜਨਰੇਟ ਕਰਦਾ ਹੈ।
57 HP ਬਾਈ ਜੀ।
ਹਾਂ, ਜਿਹੜੀ ਇਹਨਾਂ ਦੀ PTO power ਹੈ ਦੋਨੇ ਟਰੈਕਟਰਾਂ ਦੀ, ਆਪਣਿਆਂ ਦੀ ਸੁਪਰ ਪਲੱਸ ਦੀ ਵੀ, ਸਪੈਸ਼ਲ ਐਡੀਸ਼ਨ ਵੀ 46 PTO power ਹੈ।
46 PTO power ਜੀ।
ਹਾਂਜੀ,
ਠੀਕ ਆ ਬਾਈ ਜੀ। ਤੇ ਇਹ ਕਿਸਾਨ ਵੀਰ ਲੋਨ ਤੇ ਵੀ ਲਿਆ ਜਾ ਸਕਦਾ ਜੀ?
ਹਾਂਜੀ, ਆਪਣੇ ਕੋਲ ਲੋਨ ਦੀਆਂ ਵੀ ਫੁੱਲ ਅਲੱਗ-ਅਲੱਗ ਮਤਲਬ ਕਿ ਸਕੀਮਾਂ ਆਉਂਦੀਆਂ ਰਹਿੰਦੀਆਂ ਕੰਪਨੀ ਤੋਂ, ਜਿਵੇਂ ਹੁਣ 8 ਲੱਖ ਦੀ ਸਕੀਮ ਚੱਲੀ ਜਾਂਦੀ ਹੈ, ਪਹਿਲਾਂ 2 ਲੱਖ ਦੀ ਸਕੀਮ ਚੱਲ ਰਹੀ ਸੀ, ਇਸ ਕਰਕੇ ਜੀ।
ਆਉਂਦੇ ਰਹਿੰਦੇ ਨੇ ਬਾਈ। ਠੀਕ ਹੈ ਜੀ। ਠੀਕ ਹੈ ਜੀ। ਤੇ ਜੇ ਪੁਰਾਣਾ ਖੜਾ ਕਿਸੇ ਨੇ ਉਹ ਵਿੱਚ ਹਟਾ ਸਕਦਾ ਜੀ?
ਉਹ ਪੁਰਾਣਾ ਆਪਾਂ ਕੱਟ ਲਾਂਗੇ ਜੀ, ਜੋ ਮਾਰਕੀਟ ਮੁੱਲ ਹੋਊਗਾ।
ਠੀਕ ਹੈ, ਨਵਾਂ ਲੈ ਜਾਂਗੇ। ਠੀਕ ਹੈ ਜੀ। ਪੁਰਾਣਾ ਦੇ ਜੋ, ਨਵਾਂ ਲੈ ਜਾਓ ਆਪਾਂ ਤੋਂ।
ਨਵਾਂ ਲੈ ਜਾਓ, ਜੋ ਲੋਨ ਦੀ ਸੁਵਿਧਾ ਪੂਰੀ ਉਪਲਬਧ ਹੈ ਜੀ ਆਪਣੀ ਡੀਲਰਸ਼ਿਪ ਤੇ।
ਠੀਕ ਹੈ ਜੀ। ਠੀਕ ਹੈ। ਇਹ ਦੋ ਟਰੈਕਟਰ ਖੜੇ ਨੇ ਸਾਹਮਣੇ, ਬਾਕੀ ਟਰੈਕਟਰ ਦੀ ਘਾਟ ਲੱਭ ਲਵੇ ਨੇ, ਵਾਧੂ ਖੜੇ ਨੇ।
ਹਾਂਜੀ, ਵਾਧੂ ਸਟਾਕ ਪੜਾ ਹੈ ਜੀ।
ਠੀਕ ਹੈ ਜੀ। ਤੇ ਲੋਕੇਸ਼ਨ ਆਪਣੀ ਹੈਗੀ ਦੱਸ ਦਿਓ ਮਾੜਾ, ਕਿਹੜੀ ਲੋਕੇਸ਼ਨ ਆ?
ਲੋਕੇਸ਼ਨ ਆਪਣੀ ਜੀ ਤਿੰਨ ਕੋਣੀ, ਤਿੰਨ ਕੋਣੀ Sidhu brother New Holland agency Mansa ਜੀ।
ਠੀਕ ਹੈ ਜੀ। ਠੀਕ ਆ। ਆਹ ਪੁਲ ਮੂਸੇ ਨੂੰ ਜਾ ਰਿਹਾ? ਹਾਂ ਜੀ।
ਹਾਂਜੀ, ਇਹ ਆਪਣਾ ਜਿਹੜਾ ਮਤਲਬ ਤਿੰਨ ਕੋਣੀ ਤੋਂ ਸਰਸਾ ਰੋਡ ਜਾਂਦਾ ਹੈ, ਸਰਸਾ ਰੋਡ ਦੇ ਉੱਤੇ ਵਿਦ ਤਿੰਨ ਕੋਣੀ ਕ੍ਰਾਸ ਕਰਨ ਸਾਰੀ ਸਿੱਧੂ ਬ੍ਰਦਰ ਤੁਹਾਨੂੰ ਮਿਲੂਗਾ ਜੀ।
ਸਰਸਾ ਰੋਡ ਜਾਂਦਾ ਜੀ। ਠੀਕ ਹੈ ਜੀ। ਤੇ ਆ ਆਪਣੀ ਤੇ ਨੰਬਰ ਸਕਰੀਨ ਤੇ ਚੱਲ ਰਹੇ ਨੇ, ਬਾਈ ਨਾਲ ਸੰਪਰਕ ਕਰਕੇ ਜੀ ਜਾਣਕਾਰੀ ਵੱਧ ਲੈ ਸਕਦੇ ਹੋ।
ਹਾਂਜੀ, ਹਾਂਜੀ।
ਮਿਹਰਬਾਨੀ ਤੁਹਾਡਾ, ਧੰਨਵਾਦ ਜੀ।
ਠੀਕ।